ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਸੋ ਵੀਰ ਜੀ, ਆਹ 5 ਤਰੀਕ ਰਾਤ ਦੀ ਵੀਡੀਓ ਆ। ਇਹ ਭੈਣ ਹੁਣੀ Anandpur sahib ਜਿਹੜੀ ਸਰਾਂ ਆ ਗੁਰੂ ਘਰ ਦੀ, ਉਹਦੇ 'ਚ ਸੀਗੇ ਤੇ ਬਹੁਤ ਦੁਖੀ ਹੈਗੇ ਮਨੋਂ, ਪਤਾ ਨਹੀਂ ਕੀ ਚੱਕਰ ਆ, ਜਾਂ ਤਾਂ ਦਿਮਾਗੀ ਤੌਰ ਤੇ ਪਰੇਸ਼ਾਨ ਆ। ਤੇ ਆਪਣੇ ਨੂੰ ਬਠਿੰਡੇ ਏਰੀਆ ਦਾ ਦੱਸ ਰਹੇ ਆ। ਜੇ ਕੋਈ ਭੈਣ ਭਰਾ ਜਾਣਦਾ ਆ ਤਾਂ ਜ਼ਰੂਰ ਇਤਲਾਹ ਕਰੇ ਇਹਨਾਂ ਦੇ ਬਾਰੇ, ਤੇ ਜੇ ਕਿਸੇ ਨੂੰ ਪਤਾ ਆ ਕੌਣ ਆ ਤੇ Anandpur sahib ਪਹੁੰਚ ਕਰਨ, ਇਹ ਭੈਣ ਜੀ ਨੂੰ ਘਰ ਆਪਣੇ ਪਹੁੰਚ ਹੋ ਸਕੇ ਇਹਨਾਂ ਦੀ, ਆਪਣੇ ਘਰ ਜਾਣ ਸਹੀ ਸਲਾਮਤ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਗੱਲਾਂ ਤੁਸੀਂ ਆਪ ਸੁਣ ਲਓ ਜਿਹੜੇ ਬਾਈ ਹੁਣਾਂ ਨੇ ਇਹਨਾਂ ਨੂੰ ਪੁੱਛਿਆ, ਭੈਣ ਜੀ ਹੁਣਾਂ ਨੂੰ, ਤੁਸੀਂ ਕਿੱਥੇ ਦੇ ਆ, ਕੌਣ ਆ, ਕਿਸੇ ਦਾ ਨੰਬਰ ਨਹੀਂ ਦਿੱਤਾ ਇਹਨਾਂ ਨੇ ਪਰ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਦੇ ਘਰ ਦੇ ਤੱਕ ਇਹ ਵੀਡੀਓ ਪਹੁੰਚ ਸਕੇ।
ਬੀਬੀ ਕੱਲੀ ਆਈ ਵੀ?
ਹਾਂਜੀ।
ਘਰੇ ਕੀਤਾ ਫੋਨ?
ਘਰੇ ਹੀ ਨਹੀਂ, ਅਸੀਂ ਐਂ ਚਾਹੁੰਦੇ ਵੀ ਸਾਡੇ ਨਾਲ ਇਸ ਤਰ੍ਹਾਂ ਕਿਸੇ ਨੇ ਕੌਣ ਕਰਦਾ ਹੈਗਾ। ਅਸੀਂ ਕਿਸੇ ਦਾ ਕੀ ਮਾੜਾ ਕਰਤਾ ਵੀਰੇ? ਅਸੀਂ ਤਾਂ ਘਰੋਂ ਹੀ ਇੰਨੇ ਦੁਖੀ ਸੀਗੇ।
ਕਿਆ ਹੋਇਆ ਕਿਆ?
ਸਾਨੂੰ ਘਰ ਦੇ ਹੀ ਇੰਨੇ ਪਰੇਸ਼ਾਨ ਕਰਦੇ ਸੀ, ਬਾਹਰ ਦੇ ਹੀ ਸਾਨੂੰ ਸੁੱਖ ਹੈਗਾ।
ਨਾ ਰੋਂਦੀ ਕਾਹਨੂੰ ਭੈਣੇ ਤੂੰ, ਹੋਇਆ ਕਿਆ ਹੈ?
ਸਾਨੂੰ ਘਬਰਾਹਟ ਆਈ ਜਾਂਦੀ।
ਤੇਰਾ ਪਿੰਡ ਕਿਹੜਾ ਹੈ?
ਬਠਿੰਡੇ ਤੋਂ ਆਈ ਵੀ, ਤੂੰ ਦੱਸਿਆ ਤਾਂ ਹੈ ਮੈਨੂੰ ਬਠਿੰਡੇ।
ਬਠਿੰਡੇ ਤੋਂ ਆਈ ਵੀ? ਪਿੰਡ ਕਿਹੜਾ ਤੇਰਾ? ਕੋਈ ਨਹੀਂ, ਤੂੰ ਸਾਨੂੰ ਭਰਾ ਹੀ ਸਮਝ ਆਪਣਾ। ਕਿਹੜਾ ਪਿੰਡ?
ਸੇਵਾਦਾਰ ਹੈ, ਇਹਨੂੰ ਦੱਸਿਆ ਤਾਂ ਮੈਂ ਕਿਹਾ ਸੇਵਾਦਾਰ।
ਅਸੀਂ ਸੇਵਾਦਾਰ ਹੀ ਇੱਥੇ। ਦੱਸ ਤੇਰੇ ਪਿੰਡ ਕਿਹੜਾ ਭੈਣੇ ਤੇਰਾ?
ਪਿੰਡ ਤਾਂ ਬਠਿੰਡੇ ਕੋਲੇ ਆ।
ਕਿਹੜਾ? ਕਿਹੜਾ ਪਿੰਡ ਹੈ? ਤੂੰ ਮੈਨੂੰ ਪਿੰਡ ਤਾਂ ਦੱਸ ਦੇ। ਹੈਂ?
ਉਹ ਨੰਬਰ ਦੇ ਆਪਣੇ ਲਖਵੀਰ ਵੀਰੇ ਦਾ।
ਤੂੰ ਮੈਨੂੰ ਪਿੰਡ ਦੱਸ ਤੇਰਾ।
ਨੰਬਰ ਦੇ ਆਪਣੇ
ਨਹੀਂ, ਉਹ ਸਾਡੇ ਦੁਸ਼ਮਣ ਆ।
ਚਲੋ ਕਿਸੇ ਮਾਸੀ ਦੇ ਮੁੰਡੇ ਦਾ ਦੇ ਦੇ, ਮਾਸੀ ਦੇ, ਚਾਚੇ ਦਾ, ਭੂਏ ਦਾ, ਕੋਈ ਤਾਂ ਮੁੰਡਾ ਹੋਣਾ ਹੀ ਹੈ।
ਕਿਸੇ ਦਾ ਨੰਬਰ ਤਾਂ
ਕਿਸੇ ਦਾ ਨੰਬਰ ਤਾਂ ਦੇ।
ਨਹੀਂ।
ਇਹ ਮੇਰੀ ਗੱਲ ਸੁਣ, ਦੇਖ ਤੂੰ ਗੁਰੂ ਦੀ ਨਗਰੀ ਚ ਆਈ ਵੀ, ਤਖਤ ਸਾਹਿਬ ਆਈ ਵੀ, ਕੇਸਗੜ੍ਹ ਸਾਹਿਬ। ਦੇਖ, ਗੁਰੂ ਦੀ ਨਗਰੀ ਚ ਆਈ ਵੀ, ਨਾ ਤਾਂ ਇੱਥੇ ਇੱਦਾਂ ਬੋਲੀਦਾ ਹੁੰਦਾ ਤੇ ਦੱਸ ਦੇਈਦਾ ਹੁੰਦਾ, ਫਿਕਰ ਕਰਦੇ ਹੁੰਦੇ ਘਰ ਦੇ, ਠੀਕ ਹੈ? ਤੂੰ ਮੈਨੂੰ ਕੋਈ ਗੱਲ ਨਹੀਂ, ਆਪਣੇ ਭਾਈ ਭਰਾ ਹੀ ਸਮਝ। ਪਿੰਡ ਤਾਂ ਦੱਸ ਦੇ ਕਿਹੜਾ ਫਿਰ ਤੂੰ।
ਸਾਨੂੰ ਇੱਥੇ ਕੁਝ ਹੋ ਜਾਣਾ ਘਰ।
ਨਹੀਂ, ਤੂੰ ਮੈਨੂੰ ਪਿੰਡ ਦੱਸ ਤੇਰਾ ਕਿਹੜਾ, ਪਿੰਡ ਦੱਸ ਦੇ ਭੈਣੇ ਕਿਹੜਾ।
ਉਹ ਏਦਾਂ ਨਹੀਂ ਹੁੰਦਾ ਕੁਝ ਭੈਣੇ, ਏਦਾਂ।
ਨਹੀਂ ਬਈ, ਅਸੀਂ ਇੰਨੇ ਦਿਨ ਹੋ ਗਏ ਮਿੰਨਤਾਂ ਕਰੀ ਜਾਂਦੇ ਸਭ ਦੀਆਂ ਵੀ ਸਾਨੂੰ ਕੋਈ ਕਾਰਵਾਈ ਕੀਤੀ ਜਾਵੇ।
ਕਾਹਦੀ ਕਾਰਵਾਈ, ਦੱਸ ਤੂੰ, ਹੋਇਆ ਕਿਆ?
ਅਸੀਂ ਤਾਂ ਆਪਦੇ ਘਰਦਿਆਂ ਦੀ ਕਰਵਾਉਣੀ ਹੈ, ਘਰ ਦੇ ਸਾਨੂੰ ਮਾਰਦੇ, ਇੱਥੇ ਵੀ ਘਰਦਿਆਂ ਦੀ ਸਿਆਸਤ ਹੈਗੀ, ਘਰਦਿਆਂ ਦੀ।
ਨਹੀਂ, ਕੋਈ ਨਹੀਂ, ਅਸੀਂ ਤੇਰੀ ਮਦਦ ਕਰਾਂਗੇ। ਐਂ ਤਾਂ ਦੱਸ ਤੂੰ ਵੀ ਕਿਹੜਾ ਪਿੰਡ ਹੈ ਤੇਰਾ, ਮਾੜਾ ਜਿਹਾ ਤਾਂ ਪਤਾ ਲੱਗਾ ਪਿੰਡ ਕਿਹੜਾ।
ਬਠਿੰਡੇ ਕੋਲੇ ਹੈ।
ਉਹ ਥੋ ਬਠਿੰਡੇ ਕੋਲ, ਬਠਿੰਡਾ ਛੋਟਾ ਜਿਹਾ ਹੈ।
ਬਠਿੰਡਾ ਤਾਂ ਐਡਾ ਬੜਾ।
ਤੂੰ ਪਿੰਡ ਦੱਸ, ਪਿੰਡ ਦੱਸ ਤੇਰਾ ਕਿਹੜਾ, ਤੈਨੂੰ ਤੇਰੇ ਪਿੰਡ ਪਹੁੰਚਾ ਦੇਵਾਂਗੇ।
ਟ੍ਰੇਨ ਤੇ ਆਈ ਕਿ ਬੱਸ ਤੇ ਆਈ ਤੂੰ?
ਤੂੰ ਬੱਸ 'ਚ ਆਈ ਕਿ ਟ੍ਰੇਨ 'ਚ?
ਬੱਸ ਤੇ ਆਈ।
ਬੱਸ ਤੇ ਆਈ?
ਅੱਜ ਹੀ ਆਈ ਤੂੰ ਭੈਣੇ ਕਿ ਕੱਲ੍ਹ ਹੀ ਆਈ?
ਆਧਾਰ ਕਾਰਡ ਹੈਗਾ ਤੇਰੇ ਕੋਲ? ਕੋਈ ਪ੍ਰੂਫ ਨਹੀਂ ਹੈਗਾ ਤੇਰੇ ਕੋਲ?
ਤੇਰਾ ਲਾਗੇ ਛਾਗੇ ਪਿੰਡ ਕਿਹੜਾ ਹੈ? ਕੋਈ ਆਂਢ ਗੁਆਂਢ ਪਿੰਡ?
ਆ ਫੋਨ ਤਾਂ ਖੋਲੀ ਭੈਣੇ ਮਾੜਾ ਜਿਹਾ।
ਇਹ ਤੂੰ ਅਸੀਂ ਤੇਰੇ ਭਰਾਵਾਂ ਵਰਗੇ ਆ, ਦੱਸ ਤਾਂ ਸਹੀ। ਆ ਫੋਨ ਦੇ ਮਾੜਾ ਜਿਹਾ।
ਅਸੀਂ ਪਿੰਡ ਜਾਣਾ ਹੀ ਨਹੀਂ।
ਹੈਂ?
ਅਸੀਂ ਬਾਪੂ ਅਸੀਂ ਪਿੰਡ
ਪਿੰਡ ਨਹੀਂ ਭੇਜਦੇ, ਫੋਨ ਤਾਂ
ਤੈਨੂੰ
ਜਾਣਾ ਹੀ ਨਹੀਂ।
ਦੇ ਦੇ ਖੋਲ ਕੇ।
ਪਿੰਡ ਨਹੀਂ ਭੇਜਦੇ
ਅਸੀਂ ਕਿੱਦਾਂ ਦੇ ਇੱਥੇ ਮਿੰਨਤਾਂ ਕਰੀ ਜਾਂਦੇ ਹਰੇਕ ਦੀਆਂ, ਕੋਈ ਨਹੀਂ ਹੈਗਾ
ਯਾਰ।
ਉਹ ਅਸੀਂ ਤੇਰੇ ਨਾਲ ਖੜੇ ਆ।
ਕੋਈ ਨਹੀਂ, ਕੋਈ ਨਹੀਂ।
ਇੱਥੇ। ਅਸੀਂ ਜਿਹੜੇ ਆ ਸਾਰੀ ਜਨਤਾ ਭੇਜਦਾ ਨਾ, ਇਹ ਮੇਰਾ ਬ੍ਰਦਰ ਆ।
ਕਿਹੜੀ ਜਨਤਾ?
ਜਿਵੇਂ ਸਾਰੇ
ਤੇਰਾ ਬ੍ਰਦਰ ਕਿੱਥੇ ਦਾ, ਦੱਸ ਬ੍ਰਦਰ।
ਇਹ ਸਭ ਉਹਨੇ ਵੀਡੀਓ ਪਾਈ ਹੋਈ ਆ, ਸਭ ਉਹਨੇ ਕੁਛ ਕੀਤਾ ਹੋਇਆ ਵਾ।
ਨਹੀਂ ਨਹੀਂ, ਬ੍ਰਦਰ ਦੱਸ ਦੇ, ਬ੍ਰਦਰ ਕਿੱਥੇ ਦਾ?
ਉਹਨੂੰ ਆਏ ਆ ਵੀ ਮੇਰੀ ਭੈਣ ਨਾਲ ਜਿੰਨੀ ਵੀ ਦੁਸ਼ਮਣੀ ਕੱਢੀ ਜਾਵੇ ਉਨੀ ਕੱਢਾਂ।
ਓਹੋ ਹੋ, ਅਸੀਂ ਉਹਨੂੰ ਪੁੱਛ ਲੈਂਦੇ, ਬ੍ਰਦਰ ਹੈ ਤੇਰਾ ਕਿੱਥੇ ਦਾ, ਕਿਹੜੇ ਪਿੰਡ ਦਾ?
ਬਠਿੰਡੇ ਦਾ ਹੀ ਆ।
ਓਹੋ, ਹੈ ਤਾਂ ਬਠਿੰਡੇ ਦਾ ਹੀ ਹੈ।
ਉਹ ਬਠਿੰਡੇ ਤੇ ਵੀ ਪਿੰਡ ਹੁੰਦਾ ਕੋਈ ਭੈਣੇ?
ਅਸੀਂ ਪਿੰਡ ਦੱਸਣਾ ਹੀ ਨਹੀਂ ਆ।
ਦੇਖ, ਮੈਂ ਤੈਨੂੰ ਇਹ ਕਹਿੰਦਾ ਵੀ ਜ਼ਮਾਨਾ ਬੜਾ ਖਰਾਬ ਹੈ ਭੈਣੇ, ਠੀਕ ਹੈ?
ਬਹੁਤ ਖਰਾਬ ਹੈ ਜ਼ਮਾਨਾ।
ਬਹੁਤ ਖਰਾਬ ਹੈ, ਕੁੜੀਆਂ ਦਾ ਨਿਕਲਣਾ ਬੜਾ ਔਖਾ ਹੈ। ਤੇ ਮੇਰੀ ਭੈਣ ਮੈਨੂੰ ਐਂ ਦੱਸ ਦੇ।
ਅਸੀਂ ਤਾਂ ਸੁਬਾਹ ਮੱਥਾ ਟੇਕਿਆ, ਰੱਬ ਸਾਨੂੰ ਬਚਾ ਦੇ, ਸੁਬਾਹ ਚਲੇ ਜਾਵਾਂਗੇ। ਪਾ ਲੱਗੇ ਕਹਿੰਦਾ 100 ਵਾਰੀ ਹੱਥ
ਨਹੀਂ ਨਹੀਂ, ਜਾਣੇ ਦੀ ਕੋਈ ਗੱਲ ਨਹੀਂ, ਤੇਰਾ ਘਰ ਆਪਣਾ ਹੈ। ਤੂੰ ਇਹ ਦੱਸ ਦੇ ਵੀ ਤੇਰਾ ਇੱਕ ਵਾਰੀ ਐਂ ਦੱਸ ਦੇ ਪਿੰਡ ਕਿਹੜਾ। ਚੱਲ ਜੇ ਇਹਨੂੰ ਲੋੜ ਪੈ ਗਈ ਨਾ ਕੋਈ ਚੀਜ਼ ਦੀ, ਇਹਦਾ ਨੰਬਰ, ਇਹਦਾ ਨੰਬਰ ਜੇ ਲੋੜ ਪਈ ਇਹਦਾ ਨੰਬਰ ਲੈ ਲੈ।
ਮੇਰੇ ਨੰਬਰ ਮੈਨੂੰ ਫੋਨ ਕਰੋ ਤੁਸੀਂ ਮੇਰੇ ਨੰਬਰ ਪਰ।
ਹਾਂ, ਕੋਈ ਲੋੜ ਪਈ ਤਾਂ ਸਾਨੂੰ ਦੱਸ ਦੀ, ਡਾਇਲ ਕਰਾ ਦੇ ਆਪ, ਤੂੰ ਕਰ ਦੇ ਆਪ ਡਾਇਲ ਯਾਰ, ਕਈ ਲੋੜ ਪੈ ਜਾਂਦੀ ਰਾਤ ਨੂੰ। ਨੰਬਰ ਲੈ ਲੈ।
ਫੋਨ ਖਰਾਬ ਹੈ?
ਮੈਂ ਕਹਿੰਦਾ ਡੈਡ ਹੋਣਾ ਫੋਨ।
ਨਹੀਂ, ਚਾਰਜ ਹੁੰਦਾ ਔਨ ਤਾਂ ਉਹ ਸਵਿਚ ਆਫ ਕਰਤਾ ਤਾ।
ਉਹ ਡੈਡ
ਆ। ਲਖਵੀਰ ਬਾਈ ਨੂੰ ਨਾ ਅਸੀਂ ਅੱਜ ਕਰੀਏ ਨਾ ਅਸੀਂ ਹੋ ਜਾਂਦੇ ਕੁਛ
ਚੱਲ ਕਾਸੀ ਨਹੀਂ ਕਰਨਾ ਲਖਵੀਰ ਨੂੰ।
ਤੁਸੀਂ ਮੇਰਾ ਨੰਬਰ
ਸਾਨੂੰ
ਨਹੀਂ
ਲਿਖ ਲਓ।
ਹੁੰਦਾ ਹੋ ਜਾਂਦਾ।
ਨਹੀਂ, ਇਹਦਾ ਮੇਰੀ ਗੱਲ ਸੁਣ, ਇੱਧਰ ਸੁਣ, ਤੂੰ ਲਖਵੀਰ ਨੂੰ ਕਰ ਨਾ ਕਰ, ਕੋਈ ਨਹੀਂ, ਕੋਈ ਨਹੀਂ।
ਇਹਨੇ ਲਿਖੀ ਇੰਨੀ ਕਿਸੇ ਕੀ ਲਈ।
ਉਹ ਰੋਂਦੀ ਕਾਹਨੂੰ ਹੈ ਤੂੰ? ਸੁਣ ਤਾਂ ਲੈ, ਰੋਂਦੀ ਕਾਹਤੇ ਹੈ? ਕੋਈ ਗੱਲ ਨਹੀਂ, ਤੂੰ ਰੋ ਨਾ, ਰੋ ਨਾ, ਚੁੱਪ ਹੋ ਜਾ। ਓਹੋ, ਅਸੀਂ ਤੇਰੇ ਭਰਾਵਾਂ ਵਰਗੇ ਆ। ਚੱਲ ਕੋਈ ਨਹੀਂ, ਚੁੱਪ ਹੋ ਜਾ, ਚੁੱਪ ਹੋ, ਚੁੱਪ ਹੋ। ਤੂੰ ਯਾਰ ਆਪਣਾ ਨੰਬਰ 'ਚ ਡਾਇਲ ਕਰ ਦੇ, ਤੂੰ ਕਰ ਦੇ ਡਾਇਲ ਇਹਨੂੰ, ਜੇ ਲੋੜ ਪਵੇ ਨਾ ਤੂੰ ਡਾਇਲ ਕਰ ਦੇ।
ਉਹ ਔਨ ਵੀ ਤਾਂ ਹੋਵੇ ਫੋਨ ਤਾਂ। ਫੋਨ ਤਾਂ ਹੋਣ ਦੋ ਫੋਨ।
ਹੋ ਗਿਆ, ਹੋ ਗਿਆ, ਹੋ ਗਿਆ।
ਭੈਣੇ ਚਾਰਜ ਲਾਈ ਨੂੰ ਮਾੜਾ ਜਿਹਾ।
ਤੂੰ ਲਾ ਦੇ ਯਾਰ, ਵਿਚਾਰੀ ਦੀ ਨੂੰ ਪਤਾ ਲੱਗਦਾ। ਲੈ ਕੋਈ ਨਹੀਂ, ਅਸੀਂ ਤੇਰੇ ਆਪਣੇ ਆ, ਕੋਈ ਨਹੀਂ, ਲਾ ਚਾਰਜ ਲਾ।
ਲਿਆਓ ਚਾਰਜ।
ਨਹੀਂ ਬਾਬਾ ਜੀ, ਆਪਣੇ ਤੇ ਨਹੀਂ ਦੁਨੀਆ 'ਚ ਕੋਈ ਨਹੀਂ ਕਿਸੇ ਦਾ ਆਪਣਾ,
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ। ਓਹੋ, ਚੱਲ ਦੇਖ।
ਨਹੀਂ ਕਿਸੇ ਦਾ ਕੋਈ ਵੀ।
ਨਹੀਂ ਨਹੀਂ, ਕੋਈ ਨਾ, ਰੋ ਨਾ, ਤੂੰ ਰੋ ਨਾ।
ਪਰ ਮੇਰੇ ਘਰ।